ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਪੂਹਲੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਤੇ ਬਾਈ ਸੁਖਜਿੰਦਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਬੂਰੀ ਤੋਕੜ ਮੱਝ, ਕਿਉਂਕਿ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਬੂਰਾ ਪਸ਼ੂ ਲੈਣਾ, ਬੂਰੀ ਮੱਝ ਲੈਣੀ ਆ ਜਾਂ ਕੱਟੀ ਲੈਣੀ ਆ, ਤੇ ਕਿਉਂਕਿ ਬੂਰੀ ਦੀ ਜ਼ਿਆਦਾ ਲੋਕ ਸ਼ੌਕੀਨ ਹੋ ਰਹੇ ਨੇ, ਮੰਗ ਬਹੁਤ ਵਧੀਆ ਪਈ ਹੈ ਤੇ ਛੋਟੇ ਜਿਹੇ ਪਸ਼ੂ ਕੱਟੀਆਂ ਦੇ ਵੀ ਰੇਟ ਮਿੱਤਰੋ ਫੁੱਲ ਹੋ ਰਹੇ ਆ। ਤੇ ਦੂਜੀ ਗੱਲ ਜੇ ਮੱਝਾਂ ਦੀ ਗੱਲ ਕਰੀਏ ਤੇ ਮੱਝਾਂ ਤਾਂ ਸਿਖਰਾਂ 'ਤੇ ਪਹੁੰਚੀਆਂ ਪਈਆਂ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਤੋਕੜ ਮੱਝ ਦਿਖਾ ਰਹੇ ਆ ਵੀ ਕਿੰਨਾ ਕੁ ਦੁੱਧ ਹੈ ਤੇ ਕਿੰਨੇ ਮਹੀਨੇ ਸੂਈ ਹੋ ਗਏ, ਸੂਈ ਨੂੰ ਹੋ ਗਏ ਤੇ ਕੀ ਡਿਟੇਲ ਆ ਉਹਦੀ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਪਹਿਲਾਂ ਤੁਹਾਨੂੰ ਜੇ ਆਪਾਂ ਕੱਦ ਦੀ ਗੱਲ ਕਰੀਏ ਮਿੱਤਰੋ, ਕੱਦ ਦਰਮਿਆਨਾ ਤੇ ਸਿੰਗ ਖੁੱਲ੍ਹੇ ਆ ਤੇ ਫੇਸ ਕੁਆਲਿਟੀ ਮਿੱਤਰੋ ਚੰਗੀ ਆ ਤੇ ਥਣ ਲੇਵੇ ਦੀ ਸਾਫ਼ ਹੈ ਤੇ ਕੱਲਾ ਕੱਲਾ ਥਣ, ਕੋਈ ਕਿਸੇ ਤਰ੍ਹਾਂ ਦੀ ਕੋਈ ਉਨੀ ਇੱਕੀ ਨਹੀਂ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਪਹਿਲਾਂ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾ ਦਈਏ, ਉਸ ਤੋਂ ਬਾਅਦ ਲਵਾਂਗੇ ਡਿਟੇਲ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਤੋਰ ਤੁਸੀਂ ਦੇਖ ਸਕਦੇ ਬਹੁਤ ਸੋਹਣੀ ਆ। ਮੋੜ ਲਓ ਜੀ, ਬਸ ਬੜੀ ਦੂਰ ਤੱਕ ਜਾਣ ਦੀ ਲੋੜ ਨਹੀਂ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਬਾਈ ਦਾ ਜਿਹੜਾ ਘਰ ਹੈ ਫਿਰਨੀ ਤੇ ਘਰ ਹੈ, ਹਸਪਤਾਲ ਲੰਘਣ ਸਾਰ ਤੇ ਖੇਤਾਂ ਵਾਲੀ ਸਾਈਡ ਕੋਠੀ ਹੈ, ਕਿਉਂਕਿ ਪੂਰਾ ਆਪਾਂ ਐਡਰੈਸ ਦੇਣਾ ਬਣਦਾ, ਕਿਉਂਕਿ ਕੋਈ ਭਰਾ ਦੂਰੋਂ ਚੱਲ ਕੇ ਆ ਜੇ ਤੇ ਮੁੜ ਕੇ ਔਖਾ ਹੋ ਜਾਂਦਾ ਭਾਲਣਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਠੀਕ ਹੈ। ਆਪਣਾ ਪਿੰਡ ਹੈਗਾ ਪੂਹਲੀ, ਇਹ ਜਿਹੜਾ ਘਰ ਹੈ ਕਿੱਥੇ ਜਾਂਦਾ ਜਾਂ?
ਪੂਹਲੀ, ਹਾਂਜੀ। ਇਹ ਐਂ ਜੀ, ਜੇ ਆਪਾਂ ਉੱਧਰੋਂ ਨਥਾਣੇ ਵਾਲੇ ਪਾਸੇ ਆਈਏ ਵੀ ਇਹ ਸੇਮੇ ਨੂੰ ਫਿਰਨੀ ਜਾਂਦੀ ਹੈ।
ਹਾਂਜੀ, ਠੀਕ ਹੈ, ਬਾਹਰਲੀ ਫਿਰਨੀ ਹਸਪਤਾਲ ਵਾਲੀ ਹੈ ਨਾ।
ਹਾਂ, ਜੇ ਆਪਾਂ ਇੱਧਰੋਂ ਸੇਮੇ ਵਾਲੇ ਪਾਸੇ ਅੱਡੇ ਕੰਨੀਓ ਆਈਏ ਇੱਧਰੋਂ ਵੀ ਐਂ ਨਥਾਣੇ ਨੂੰ ਸੜਕ ਜਾਂਦੀ ਬਾਹਰੇ ਬਾਹਰ।
ਠੀਕ ਹੈ, ਸਿਵ ਦੇ ਸਿਵ ਦੇ ਵਾਲੀ ਸਾਈਡ ਹੈ ਨਾ।
ਹਾਂ ਹਾਂ, ਨਹਿਰ ਤੋਂ ਸਾਹਮਣੇ ਦਿੰਦਾ ਹੈਗਾ, ਨਹਿਰ ਦੇ ਪੁਲ ਤੋਂ।
ਓਕੇ ਓਕੇ ਓਕੇ, ਠੀਕ ਹੈ। ਅੱਜ ਇਹ ਜਿਹੜੀ ਆਪਾਂ ਮੱਝ ਦਿਖਾ ਰਹੇ ਹਾਂ, ਪਹਿਲਾਂ ਤਾਂ ਇਹਦਾ ਸੂਆ ਕਿਹੜਾ?
ਇਹ ਚੌਥੇ ਸੂਏ ਇੱਕ ਲਿਆਂਦੀ ਸੀਗੀ ਜੀ ਆਪਾਂ।
ਚੌਥੇ ਸੂਏ ਸੂਈ ਵੀ ਆ ਤੇ ਛੇ ਮਹੀਨੇ ਹੋ ਗਏ ਸੂਈ ਨੂੰ, ਮਗਰ ਕੱਟਾ।
ਹਾਂਜੀ, ਪੰਜ ਮਹੀਨੇ ਛੇ ਮਹੀਨੇ ਹੋ ਗਏ ਜੀ ਇਹਨੂੰ। ਹਾਂਜੀ, ਮਗਰ ਕੱਟਾ ਜੀ।
ਠੀਕ ਹੈ। ਤੇ ਸੱਜਰ ਥੱਲੇ ਦੁੱਧ ਕਿੰਨਾ ਸੀ
ਸਾਢੇ ਕੁ ਬਾਰਾਂ ਲੀਟਰ ਦਿੱਤਾ ਜੀ ਆਪਣੇ ਕੋਲ ਤਾਂ।
ਤੇ ਹੁਣ ਕਿੰਨਾ ਕੁ ਹੋਊ?
ਹੁਣ ਛੇ ਕਿੱਲੋ ਹੈ ਜੀ ਦੋਵੇਂ ਡੰਗਾਂ ਦਾ।
ਤਿੰਨ ਤਿੰਨ ਕਿੱਲੋ ਮਿਲਦੀ ਬੱਚੇ ਤੇ ਆ।
ਹਾਂਜੀ, ਹਾਂ, ਬੱਚੇ ਤੇ ਮਿਲਦੀ ਹੈ ਜੀ।
ਤੇ ਮੁੱਲ ਕੀ ਕਰਤਾ ਜਿਹਦਾ ਫਿਰ?
ਮੁੱਲ ਪੈਂਹਠ ਹਜ਼ਾਰ ਰੁਪਏ।
ਫੋਨ ਨੰਬਰ ਆਪਣਾ?
ਛਿਆਨਵੇਂ ਚਾਰ ਸੌ ਉਣਹੱਤਰ
ਛਿਆਨਵੇਂ ਚਾਰ ਉਣਹੱਤਰ ਅੱਸੀ ਪੰਜ ਸੌ ਚੌਵੀ।
ਅੱਸੀ ਪੰਜ ਸੌ ਚੌਵੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੋਕੜ ਮੱਝ ਦੀ, ਤੇ ਬੂਰੀ ਮਿੱਤਰੋ ਬਹੁਤ ਚੰਗੀ ਆ, ਸਿਹਤ ਪੱਖੋਂ ਵੀ ਚੰਗੀ ਆ ਤੇ ਛੇ ਲੀਟਰ ਦੁੱਧ ਆ, ਮਗਰ ਕੱਟਾ ਤੇ ਪੈਂਹਠ ਹਜ਼ਾਰ ਮੁੱਲ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।